डबल नहीं होता।
ਮੈਂ ਕਿਤੇ
डबल हो जाए
ਹਾਂ ਉਹ ਬਈ ਉਹ ਹਰੇ।
ਨਹੀਂ, ਇਹ ਕਿਵੇਂ ਕਰਦੇ ਆ ਬਾਈ, ਪੱਠ ਨਾਲ ਪੱਠ ਦਾ ਕਿਵੇਂ?
ਤੁਸੀਂ ਕਹਿੰਦੇ ਬਈ ਨਾਲ 2000 ਮੰਗਦੇ ਨਾਲ।
ਬਈ ਜਨਾ
ਲੈ ਕੇ ਹੁਣ ਕੱਢ ਕੇ ਕੱਢ।
हमने बराबर है।
ਬਰਾਬਰ ਨਹੀਂਗਾ, ਪੈਸੇ ਤਾਂ
ਬਰਾਬਰ ਤਾਂ ਕਿਵੇਂ ਹੋਊ? ਲੈ ਦੱਸ। ਇਹ ਪੱਠ ਆ ਕਿ ਬੱਕਰਾ ਬਾਈ?
ਇਹ ਬੱਕਰਾ।
ਇਹ ਬੱਕਰਾ, ਠੀਕ ਆ। ਲੈ ਵੀ ਦੋਸਤੋ, ਇਹ ਬੱਕਰਾ ਤੇ ਉਹ ਸੰਜੂ ਦੀ ਪੱਠ ਆ। ਬਾਈ, ਆਪਣਾ ਪਿੰਡ ਕਿਹੜਾ ਸੀ?
ਮੱਤਾ ਪਿੰਡ ਜੀ।
ਮੱਤਾ। ਤੇ ਬਾਈ ਕੀ ਨਾਲ ਕਹਿੰਦੇ ਤੁਸੀਂ?
ਉਹ ਬੱਟਾ ਸੱਟਾ ਕਹਿੰਦੇ ਸੀ, ਅਸੀਂ ਪੈਸੇ ਕਹਿੰਦੇ ਨਾਲ।
2000 ਰੁਪਏ ਨਾਲ ਮੰਗਦੇ ਬਾਈ।
ਬੱਕਰੇ ਦਾ ਮੰਗਦੇ ਨਾਲ ਪੈਸੇ ਆ ਪੱਠ ਦੇ।
ਠੀਕ ਹੈ ਜੀ, 2000।
ਹਾਂਜੀ।
ਠੀਕ ਹੈ ਜੀ। ਨਾਲ ਬਾਈ ਕਹਿੰਦਾ ਸੀ 2000 ਰੁਪਿਆ ਲੈਣਾ, ਆਹ ਬੱਕਰਾ ਦੇਣਾ ਤੇ ਆਹ ਪੱਠ, ਆਹ ਸੰਜੂ ਦੀ ਪੱਠ ਆ ਬਾਈ।
ਇੱਕੋ ਸੱਟੇ 'ਚ ਹੀ ਕੰਮ ਕਰਾਂਗੇ ਬਈ ਯਾਰ, ਐ ਨਹੀਂ 100 ਪਾਤਾ 200 ਪਾਤਾ ਹਨਾ, ਐ ਨਹੀਂ, ਇੱਕੋ ਸੱਟੇ ਕਰਾਂਗੇ।
यार जो करे हो तो जितना बड़ा बकरा है उतनी बड़ी हम पैसे नहीं, उल्टे पैसे हम दे।
ਲੈ ਫੜਾ ਪੈਸੇ। ਉਹ ਕੋਈ ਨੀ, ਤੂੰ ਮੇਰੀ ਵੀ ਸੁਣ ਲੈ ਫਿਰ, ਲੈ ਫੜਾ ਉਰੇ। ਉਲਟੇ ਨੂੰ ਕੀ ਫੜਾ ਉਰੇ, ਕੋਈ ਨਹੀਂ, ਲੈ ਜਦੋਂ ਮੈਂ ਤੈਨੂੰ ਕਹਿ ਤਾ ਜਿੰਨ ਬੱਟਾ ਫੜਾ ਉਰੇ ਫੜਾ ਤੂੰ ਐਵੇਂ ਨਾ
100-200 रुपया वाली बात।
ਐਵੇਂ 100 200 ਵਾਲੀ ਬਾਤ ਆ। ਲੈ ਕੁੱਟੀ ਕੁੱਟੀ ਫੜਾ ਦੇ ਸਾਰੀ ਮੈਨੂੰ।
ਚੱਕ ਲੈ।
एक नहीं, एक नहीं नहीं, फिर नहीं, फिर
ਖੜ ਜਾ ਤਾਂ ਉਹ ਫੜਤਾ ਜਾ, ਉਹ ਫੜਤਾ ਜਾ। ਮੈਂ ਨੋਟ ਵੇਖ
ਫੜਾਈ ਜਾਂਦਾ।
ਹੁਣ ਰਹਿ ਨਹੀਂ ਜਾਂਦਾ ਮੇਰੇ ਕੋਲ।
मेरी बात सुन ले, सुन ले। का कमी है बताओ, का पड
ਕਮੀ ਹੈ ਨਹੀਂ ਫਿਰ ਨੋਟਾਂ ਦੀ ਕਮੀ।
ਅਸੀਂ ਤਾਂ ਉਹਨੂੰ ਕਿਹਾ ਹੀ ਕੁਛ ਨਹੀਂਗਾ।
ਹੁਣ ਫੀਡ ਵੀ ਪਾਉਣੀ ਹੁਣ ਫੀਡ ਵੀ ਪਾਉਣੀ ਹੈ ਕਿ ਨਹੀਂ?
ਕਮੀ ਵਜਨ ਦੀ ਕਮੀ ਆ।
ਠੀਕ ਹੈ ਕਿ ਨਹੀਂ? ਕੋਈ ਨਹੀਂ, ਆ ਲਓ ਵੀਰੇ, ਚੱਕੋ ਯਾਰ, ਕਿਹੜਾ ਲੈਣੀ ਪਿਆ? ਫੜ ਬਈ, ਚੱਕ, ਖੁਸ਼ ਹੋ ਐਵੇਂ ਮੈਂ 100 100 ਪਵਾਈ ਜਾਵਾਂ ਯਾਰ ਕਿ ਨਹੀਂ?
ਠੀਕ ਹੈ ਵੀਰੇ, ਜਮਾ ਸਹੀ ਆ।
ਕਿੰਨੇ ਹੁਣ ਦਵਾ ਤੇ ਬਾਈ?
1000 ਰੁਪਏ ਨਾਲ ਦਵਾਤਾ ਬਾਈ ਨੂੰ।
ਠੀਕ ਆ।
ਇੱਕ ਪੱਠ ਦੇਤੀ ਹੈ ਜੀ, ਠੀਕ ਹੈ ਜੀ।
ਠੀਕ ਆ ਜੀ। ਆਹ ਸੰਜੂ ਤੋਂ ਨਾਲੇ ਤਾਂ ਰੁਪਿਆ 1000 ਲੈ ਲਿਆ ਬਾਈਆਂ ਨੇ ਬਾਈ, ਨਾਲੇ ਪੱਠ ਤੇ ਆਹ ਬੱਕਰਾ ਦੇਤਾ।
ਗੁਰੀ, ਪਰਚੀ ਲੈ। ਠੀਕ ਹੋ ਗਿਆ ਬਈ ਤੁਹਾਡਾ?
ਠੀਕ ਆ ਬਾਈ, ਖੁਸ਼ ਹੋ?
ਐਵੇਂ ਦੋ ਦੋ ਸੌ ਪਵਾਈ ਜਾਈਏ ਆਪਾਂ ਨਹੀਂ ਯਾਰ, ਜਿਹੜੀ ਚੀਜ਼ ਜਿੱਦਾਂ ਦੀ ਹੋਣੀ ਉੱਥੇ ਹੀ ਹੋਣੀ ਹੈ।
ਨਹੀਂ ਨਹੀਂ, ਸਹੀ ਆ।
ਕੁੱਤਾ ਹੀ ਹਵਾ ਨਾਲ ਤਾਂ ਬੱਕਰਾ ਲੈਂਦਾ, ਨਾਲੇ ਤੇ ਸਾਲਾ ਗੱਲਾਂ ਹੋਰ ਕਰਦਾ।
ਇਹ 1000 ਤਾਂ ਦਵਾਏ, ਪੱਠੇ ਪੁੱਠੇ ਪਾਉਣੇ।
ਉਸ ਤੋਂ ਬਾਅਦ ਬੱਕਰੇ ਦਾ ਸੌਦਾ ਹੋਇਆ, ਗੱਲਬਾਤ ਕਰਦੇ ਆ ਆਪਾਂ ਬਾਈਆਂ ਨਾਲ। ਕਿਹਦਾ ਸੀ ਇਹ ਬੱਕਰਾ ਬਾਈ? ਹੈਲੋ। ਕੀ ਮੁੱਲ ਕੀਤਾ ਸੀ ਬਾਈ?
ਕਿਹਦਾ?
ਬੱਕਰੇ ਦਾ।
ਇਹਦਾ ਬਈ 6500।
ਠੀਕ ਆ। ਕਿਹਨੇ ਖਰੀਦਿਆ ਇਹ?
ਇਹ ਆਪਣੇ ਭਤੀਜ ਨੇ ਖਰੀਦਿਆ।
ਕਿੰਨੇ ਚ ਹੋ ਗਿਆ ਹੁਣ ਸੌਦਾ ਬਾਈ?
5 ਚ ਹੋ ਗਿਆ ਵੀ, ਲਿਖਾਈ ਆਪਣੀ।
5 ਚ ਹੋ ਗਿਆ। ਲਿਖਾਈ 5200 ਚ ਪੈ ਗਿਆ।
ਹਾਂ ਬਈ।
ਠੀਕ ਆ, ਲੈ ਵੀ 5200 ਚ ਪੈ ਗਿਆ। ਖਾਰੇ ਵਾਲੇ ਨੂੰ ਦਵਾਤਾ ਬਿੱਟੂ ਭਗਤਲ ਤੋਂ ਆਹ ਬੱਕਰਾ।
ਫਰੀਦਕੋਟ ਬੱਕਰਾ ਮੰਡੀ ਤੇ ਆ ਦੋਸਤੋ, ਹਰ ਸ਼ਨੀਵਾਰ ਇਹ ਬੱਕਰਾ ਮੰਡੀ ਲੱਗਦੀ ਹੈ, ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ। ਬਹੁਤ ਚੰਗੇ ਜਾਨਵਰ ਆਉਂਦੇ ਆ, ਚੰਗੇ ਸੌਦੇ ਹੁੰਦੇ ਆ ਦੋਸਤੋ।
तो हमने तो कहूँ को हाथ पकड़ो, हम तो छोड़ के पकड़ाए तो ले जाओ।
ਹਾਂ ਦੇ ਯਾਰ, ਚੱਲ ਬਈ ਫੜਾ ਦੇ ਪੈਸੇ ਯਾਰ।
ਕਹਿੰਦਾ ਫੜਾ ਦੇ ਇਹਨੂੰ।
ਕਿੱਥੇ ਆ?
पाँच पाँच है कि चार नोट हमें बढ़ाए देगो।
ਫੜਾ ਯਾਰ ਪੈਸੇ, ਕੋਈ ਨਹੀਂ।
हाँ तुम तो भाई मान है जब चार नोट पाँच पाँच।
ਕਿਤਨੇ ਕਿਤਨੇ?
ਚਾਰ ਨੋਟ 5-500 ਦੇ 2000 ਭਾਲਦਾ ਹੀ। ਤੇ ਜੇ ਤੈਨੂੰ ਅੱਗੋਂ, ਜੇ ਤੈਨੂੰ ਇੱਕ
ਗੱਲ ਕਰਨੀ ਆ ਕਿ ਦੇਣੀ ਆ, ਵੱਡਾ ਭਰਾ ਬਣ ਕੇ ਦੇ ਦੀ।
ਹਾਂ
ਠੀਕ ਹੈ, ਇੱਕ ਬਾਤ ਹੀ ਕਰੂੰਗਾ ਮੈਂ। ਹਾਂ ਹਾਂ, ਉਹ ਨਹੀਂ ਕਰਨੀ। ਠੀਕ ਹੈ, 600 ਰੁਪਇਆ ਖੋਲ ਯਾਰ।
अरे ना भाई खोल बंदो रहने दे भाई, बंदो रहने दे, नहीं ऐसे तो 1000 तुम ले नहीं।
ਯਾਰ ਮੇਰੀ ਗੱਲ ਸੁਣ ਇੱਕ ਮਿੰਟ ਯਾਰ, ਨਾ 600 ਤੇਰਾ ਨਾ ਉਹਦਾ 500, ਠੀਕ ਆ?
नहीं यार, क्या
ਲਿਖਾਈ ਉਹ ਕਰਾ ਦੇਣਗੇ, 600 ਤੂੰ ਖਰਾ ਪਰਾ ਰੱਖ ਲਾ।
हमें एक न दो ना, हम देने ही नहीं है। हाँ, बस बात खत्म।
ਤੇ ਲਿਖਾਈ ਕਰਾ ਰੋ।
हम वजन के पैसा नहीं, हम चलो पूरे मेरे आते हैं, देना नहीं
ਤੇ ਆ ਉਹਨੂੰ 800 ਹੀ ਪੈ ਗਿਆ ਉਹਨੂੰ ਤਾਂ।
ना।
ਮੈਨੂੰ ਪਤਾ ਤੂੰ ਝਾਕ ਕਿੱਥੋਂ ਦੀ ਕਰਦਾ।
हम तो देना नहीं, हम 2000 ले ली तब
ਇਹਨੇ ਤਾਂ 100 ਹੀ ਪਾਤੀ, ਕਹਿੰਦਾ ਦੋ ਹੀ ਲੈਣਾ।
और 100 नहीं, 100 2 से कम दे दे वो कोई बात नहीं है।
तब 600 रुपये साथ दे रहा हूँ।
100 दो ना, 6 दो
पाठ भी देख लो साथ में, पाठ भी 5000 रुपये भाई।
देख ली
5000 ਦੀ ਤੈਨੂੰ ਆਹ ਵੇਖ ਖੋਪੇ ਦੀ ਗਿਰੀ ਦੇਈ ਜਾਂਦੇ ਆ।
ਆ ਅਖਰੋਟ ਆ,
ਉਹ ਗਿਰੀ ਆ।
ਲੈ ਦੱਸ,
अंदर
ਉਹ ਗਿਰੀ ਆ।
ਹਾਂ
अंदर बढ़िया नहीं करे, बाहर करो है, अंदर बढ़िया नहीं।
ਹਾਂ ਹਾਂ,
दुकानदार दे दे यार बुलाए
ਹੁਣ ਮੈਨੂੰ ਦੇਂਗਾ ਬੱਕਰਾ ਕੋਈ?
ਪਹਿਲਾਂ ਤੂੰ ਲੈ ਲਾ।
ਕਾਲਾ ਰੰਜ
ਉਹ ਤਾਂ ਰਹਿਣ ਦਿੰਦੇ।
दो रह गए, तीन रह गए, एक दो तीन दो बिगो।
ਮੈਂ ਦੋ ਲੈ ਜੀ, ਤੂੰ ਸਾਡੇ ਪਿੰਡੋਂ ਖਰੀਦਣੀ।
600 ਰੁਪਇਆ ਦੇਗਾ ਸਾਥ ਬੱਕਰੇ ਦਾ।
अरे अरे ऐसे कर ले यार, तुम जबरदस्ती कर रहे काम काम में नहीं नहीं कोई जबरदस्ती ना।
ਕਿਹੜਾ ਹਜ਼ਾਰ? ਤੂੰ ਹਜ਼ਾਰ ਤੇ ਕਿੱਥੇ ਫਿਰਦਾ?
ਖੋਲ ਯਾਰ, ਫੜਾ ਬਈ ਯਾਰ ਪੈਸੇ ਯਾਰ।
अरे क्यों बड़ा, अरे
ਪੈਸੇ ਫੜਾਏ ਯਾਰ, ਕੰਮ ਨਿਬੇੜੋ।
ਗਾਲ ਨਾ ਕੱਢਿਆ ਕਰੋ ਯਾਰ।
ਚੱਲ ਬਾਈ ਫੜਾ ਯਾਰ ਪੈਸੇ।
ਉਹ ਵੀਡੀਓ ਚੱਲੀ ਜਾਂਦੀ ਹੈ ਵਿੱਚੋਂ ਦੀ।
ना
ਫੜਾ 600 ਰੁਪਿਆ ਬਈ ਯਾਰ। ਪਰਚੀ ਬਾਈ ਕਟਾਊਗਾ।
अरे कछू न कटाओ पर का
ਓ ਚੁੱਪ ਸੰਜੂ, ਬਸ ਚੁੱਪ ਕਰ ਜਾ।
ਗੱਲ ਵਹਾਂ ਪੇ ਹੀ ਹੈਗੀ ਨਾ
हम एक रुपया कम नहीं लिए
ਓ ਚੁੱਪ,
ਯਾਰ। संजू के ये बात कर रहे हो यार तू।
ਪਰਚੀ ਕਟਾ ਲੂਗਾ।
ਪਰਚੀ ਕਟਾਊਗਾ ਬਈ, ਆ ਫੜ, ਕਿੱਧਰ ਗਿਆ?
ਪਰਚੀ ਆਪੋ ਆਪਣੀ ਆ।
ना। अरे नहीं यार, हम देने नहीं।
ਓਏ ਓਏ ਗੱਲ ਤਾਂ ਸੁਣ ਲੈ।
अरे नहीं यार,
ਪੱਟ
ਓਏ ਗੱਲ ਤਾਂ,
3 किलो।
ਛੱਡ ਦੇ, ਪੱਟ ਛੱਡ ਦੇ, ਪੱਟ
ਓਏ ਗੱਲ ਤਾਂ ਸੁਣ।
अरे ना भाई,
ਛੱਡ ਦੇ ਇਹਨੂੰ।
ਓਏ ਗੱਲ ਤਾਂ ਸੁਣ।
अरे ना भाई यार,
ਓਏ ਗੱਲ ਤਾਂ ਸੁਣ।
ਉਹਦਾ ਹੀ ਉਹ ਕਰੀ ਜਾਂਦਾ, ਉਹਦਾ ਹੀ ਉਹ ਧੱਕਾ।
ਭਰਾਵਾਂ ਦੀ ਗੱਲ ਹੀ ਮੰਨ ਲਈਦੀ ਹੁੰਦੀ ਆ ਫਿਰ। ਤੈਨੂੰ ਨਾਲ ਦਵਾਤਾ, ਹੁਣ ਕੁਛ ਨਹੀਂ ਹੁੰਦਾ। ਨਾਲ ਦਵਾਤਾ ਤੈਨੂੰ, ਸਾਰਾ ਕੁਝ ਕਰਤਾ ਨਾ ਵੀ ਗੱਲ ਮੰਨ ਲਈ ਦੀ ਵੱਡੇ ਬੰਦਿਆਂ ਦੀ ਵੀ।
ਬਹੁਤ ਟਾਈਮ ਹੋ ਗਿਆ।
ਜਾਣਦੇ ਯਾਰ, ਕਿਉਂ ਐ ਗੁੱਸਾ ਕਰੀ? ਉਹ ਜਾਂਦੇ ਆ ਬਸ ਕਰ ਹੋਇਆ ਤੇ ਕੀ।
ਅੱਜ ਵੀ ਕੋ ਹੋਵੇ।
ਆ ਤੈਨੂੰ 100 ਹੋਰ ਦਿੰਨੇ ਆ, ਪਰਚੀ ਕਟਵਾ ਦੇਣਗੇ।
ਹੋ ਗਿਆ।
ਜੇਬੀ ਚ ਪਾਲਾ।
ਹੋ ਗਿਆ ਬਸ।
ਬਸ ਜੇਬੀ ਚ ਪਾਲਾ ਹੁਣ।
ਆ ਜਾ ਬਈ।
ਆਇਆ ਤੂੰ ਆਇਆ ਜੱਟਾ।
ਗੁਰੀ, ਕਿੰਨੇ ਚ ਕਰਵਾਇਆ ਸੌਦਾ ਬਈ ਇਹ?
ਇਹ ਬਈ ਨਾਲ ਪੱਠ ਹੈ ਤੇ ਉਹ ਬੱਕਰਾ ਬੱਕਰਾ ਵੇਖ ਲਓ, ਤੇ ਸੌਦਾ ਹੋ ਗਿਆ 800 ਰੁਪਏ ਚ।
800 ਚ ਤੇ ਪਰਚੀ ਲਿਖਾਈ ਆਪੋ ਆਪਣੀ, 800 ਦਿੱਤਾ ਨਾਲ।
ਲਿਖਾਈ ਆਪੋ ਆਪਣੀ।
100 ਦੇ ਦੇਣੇ, ਦੇ ਦੇਣੇ 100।
ਉਹ ਬਾ ਠੀਕ ਸੰਜੂ, ਠੀਕ ਆ।
ਉਹ ਕਿਹੜੀ ਪੱਠ ਆ?
ਬਸ ਕੋਈ ਨਹੀਂ ਬੰਦਾ
ਤਾਰ ਤਾਰ ਥੱਲੇ ਪਾਉ ਪੱਠ। ਹੋ ਗਿਆ ਸੌਦਾ।
ਖੋਲ ਯਾਰ, ਲੈ ਕੇ ਜਾਓ ਬਈ ਯਾਰ।
ਲੈ ਵੀ ਦੋਸਤੋ, ਆਹ ਪੱਠ ਦਿੱਤੀ ਆ ਸੰਜੂ ਨੂੰ ਤੇ ਦਿੱਤਾ 800 ਰੁਪਿਆ। ਆਹ ਬੱਕਰਾ ਲਿਆ ਬਾਈਆਂ ਨੇ। ਹਾਂ, ਨਹੀਂ ਨਹੀਂ, ਸਹੀ ਆ, ਠੀਕ ਆ।
ਚੱਲ ਚੱਲ, ਸਾਡੇ ਪਿਤਾ ਜੀ ਆ ਗਏ।
अरे साथ की लिखाई अपनी।
ਮਨਪ੍ਰੀਤ ਉਰੇ ਆ, ਉਹਨੇ ਗੱਲ ਹੀ ਕਰਤੀ ਸੰਜੂ ਨੇ। ਆ ਨਹੀਂ ਖੱਟੇ ਆ ਗੈਣ ਤਾਂ ਸਹੀ ਗਿਆਨ ਬਈ। ਚੱਲ ਖੋਲ ਫਿਰ।
देख ले, उन्हें तसल्ली बनाए।
ਨਹੀਂ ਨਹੀਂ, ਤਸੱਲੀ ਆ, ਤਸੱਲੀ ਖੋਲ ਲੈ ਕੇ ਬਾਬੇ ਸਾਹਿਬ। ਉਹ ਖੋਲ ਯਾਰ ਬਸ।
नहीं यार,
ਲਿਖਾਈ ਆ।
अरे मेरी बात
ਓਏ 8000 ਦੇ ਆ, ਲੈ ਆ 500 ਦਵਾ ਦੇ, 500, 500 ਦਵਾ ਦੇ।
अरे यार मेरी बात सुनो, 200 रुपये लिखाई दे दी।
ਨਾ ਨਾ।
ਚੱਲ।
ना ना,
ਲਿਖਾਈ ਕਰਾ ਲਾਂਗੇ ਬਈ।
यार लिखाई इन पे दिमाग दे रहे यार है।
ਲਿਖਾਈ ਕਰਾ ਦਾਂਗੇ।
नहीं
ਉਹ ਪੈਸੇ ਨਹੀਂ ਜਾਂਦੇ, ਮੈਂ ਨਹੀਂ ਕੱਢਦਾ ਪੈਸੇ, ਮੈਂ ਨਹੀਂ ਕੱਢਦਾ, ਟੈਨਸ਼ਨ ਨਾ ਲੈ। ਖੋਲ ਯਾਰ ਆਪਣਾ ਮਾਲ।
नहीं यार।
ਮਹਾਰਾਜ ਮਾਤਾ ਦਵੇ। ਉਹ ਨਹੀਂ, ਉਹ ਮਾਂ ਮੇਰੀ ਗੱਲ ਸੁਣ।
ਲੈ ਵੀ ਦੋਸਤੋ, 8000 ਦੀ ਕਹਿੰਦੇ ਆ। ਪਿੱਛੇ ਆ ਮੇਮਣਾ ਤੇ ਇੱਕ ਆ ਬੱਕਰੀ ਆ।
ਤੇਰੀ ਇੱਜ਼ਤ ਰੱਖੀ ਦਾ ਰੱਖਦਾ ਮੈਂ ਤੈਨੂੰ, ਰੱਖਿਆ ਤਾਂ ਫੜਾ ਦਾਂ ਬੱਕਰੀ ਤੋਂ।
ਫਿਰ ਐਂ ਲੈ ਜਾਈਏ, ਫਿਰ ਐਂ ਲੈ ਜਾਈਏ, ਫ੍ਰੀ ਲੈ ਜਾਈਏ, ਫ੍ਰੀ ਲੈ ਜਾਈਏ।
ਲੈ ਆ ਯਾਰ, ਜਾ।
ਐ ਨਹੀਂ ਹੁੰਦਾ ਮਿਲਣਾ ਨਹੀਂ, ਮੈਂ ਐ ਨਹੀਂ
ਤੂੰ ਗੱਡੀ 'ਚ ਮੇਮਣਾ ਲੱਦ ਲਿਆ, ਮੈਂ ਤੈਨੂੰ ਇੱਕ ਵਾਰੀ ਵੀ ਕਿਹਾ?
ਨਹੀਂ, ਉਹ ਛੇੜੀ ਆ।
ਹੈਂ? ਆਪਾਂ ਯਾਰਾਂ ਦੇ ਯਾਰ ਆ।
ਸੰਜੂ ਦਾ ਸੀਗਾ, ਲਿਖਾਈ ਕਰਵਾ ਲੈਂਦਾ ਮੈਂ। ਓਹੋ।
ਬੱਕਰੀ ਛੇਤੀ ਛੇਤੀ। 200 ਰੁਪਿਆ ਦਵਾ ਦੇ, ਦੋ ਤੋਂ ਤਾਂ ਕੋਈ ਚੀਜ਼ ਓਏ ਇੰਨੇ ਦੀ ਮੇਰੀ ਆਪ ਦੀ।
ਓਏ ਕੋਈ ਨਹੀਂ, 200 ਫਿਰ। ਮੇਰੀ ਗੱਲ ਸੁਣ, ਜਦੋਂ ਜਦੋਂ ਆਇਆ ਆਪਾਂ ਫਿਰ ਵਾਧਾ ਘਾਟਾ ਕਰ ਲਾਂਗੇ।
2500 ਦੀ।
ਤੂੰ ਕਿਹੜਾ ਭੱਜਿਆ ਜਾਂ ਅਸੀਂ ਤੇਰੇ ਤੋਂ ਭੱਜੇ ਆ?
ਮਿਲਦੇ ਹੀ ਰਹਿਣਾ ਮੰਡੀ।
ਮਾਂ ਮੇਰੀ ਗੱਲ ਸੁਣ।
200 ਦਾ ਹੁਣ
ਉਹਦੇ ਤੈਨੂੰ ਵੱਧ ਦਵਾ ਦਾਂਗੇ ਅਗਲੀ ਮੰਡੀ 'ਚ।
ਓਏ ਇੰਨੇ ਦੀ ਤਾਂ ਸੱਚਾ ਸੀ ਵੀ ਖਰੀਦੀ ਆ, ਤੇਲ ਵੀ
ਉਹ ਅਗਲੀ ਮੰਡੀ ਤੈਨੂੰ ਸਸਤੀ ਦਵਾ ਦਾਂਗੇ ਕੋਈ 5-400 ਫੇਰ।
ਕਿੰਨੇ ਦਿੰਦੇ ਹੁਣ ਬਈ ਇਹ ਪੈਸੇ ਤੈਨੂੰ?
7500।
ਉਹ ਲਿਖਾਈ 200 ਰੁਪਏ ਦੇ ਲਿਖਾਈ ਆਪੋ ਆਪਣੀ।
ਲੈ ਗੱਲ ਉੱਥੇ ਆ ਗਈ ਫਿਰ।
ਨਾ ਨਾ ਨਾ।
ਉਹ ਉੱਥੇ ਆ ਗਈ।
ਓ ਯਾਰ ਕੀ
ਵੇਚਣ ਤੋਂ ਪਹਿਲਾਂ
ਉੱਥੇ ਤਾਂ ਆ ਗਈ ਗੱਲ।
200 ਰੁਪਏ ਮੈਂ ਕਿਹਾ ਦੇ ਦੇ ਆ।
ਰਹਿਣ ਦੇ ਫਿਰ।
ਵੇਚਣਾ।
ਲਿਖਾਈ ਆਪੋ ਆਪਣੀ ਕਰ ਲੋ।
ਵੇਚਣਾ ਕਿਉਂ? 100 200 ਪਿੱਛੇ ਜਾਨਵਰ ਨਹੀਂ।
ਚੱਲ ਠੀਕ ਹੈ, ਮੈਂ ਚੱਲਦਾ ਯਾਰ। ਲਿਆ ਦੇ ਦੇ ਪੈਸੇ।
ਪੈਸੇ ਲਿਆਓ ਯਾਰ, ਹੋ ਗਈ।
ਲਿਖਾਈ ਆਪੋ ਆਪਣੀ ਐ।
ਲਿਖਾਈ ਆਪੋ ਆਪਣੀ ਕਹਿੰਦੇ ਹੈ।
ਲਿਖਾਈ ਆਪੋ ਆਪਣੀ ਕਹੀ ਯਾਰ।
ਨਹੀਂ ਨਹੀਂ, ਕਰਾਉਣੀ ਆਉਣੀ ਆ। ਨਹੀਂ
ਲਿਖਾਈ ਆਪੋ ਆਪਣੀ। ਲਿਖਾਈ ਗਿਆ ਤੂੰ।
ਮੈਂ ਕਰ ਮੈਂ
ਆ ਤਾਂ ਫੜਾ ਤੂੰ, ਫੜਾ ਨੋਟ ਫੜਾ। ਕੀ ਕੀ ਹਿਸਾਬ ਦਾ?
ਆਇਆ ਆਪੇ ਦੱਸ ਫੜਾ ਇਹਨੂੰ ਪੈਸੇ ਫੜਾ।
7500 ਹੀ ਪੂਰਾ।
ਲਿਆ 100 ਰੁਪਏ ਤੂੰ ਆਪੇ 100 ਰੁਪਏ।
ਲਿਖਾਈ ਹੁਣ ਯਾਰ ਤੂੰ 100 ਪਿੱਛੇ ਐਂ ਕਰੇਗਾ ਯਾਰ।
ਉਹ 100 ਦਾ ਲਿਖਾਈ
ਲਿਖਾਈ ਉਹ ਕਰਾ ਦਾ
ਲਿਖਾਈ ਉਹਨੂੰ ਪਾਤੀ ਕਸਮਾਂ ਤਾਂ ਹੀ ਤਾਂ
ਠੀਕ ਆ, ਕਰਾ ਯਾਰ, ਲਿਖਾ ਦੇ। ਉਹ ਲਿਖਾਈ ਉਹ ਦੇ ਦੀ ਉਹਨੇ।
ਨਹੀਂ ਗੁਰੀ।
ਲਿਖਾਈ ਕਰਦੀ ਆ।
ਜਿਹਦਾ ਆਪ
ਆ ਦੇ ਝੋਲੀ ਚ ਪਾ ਬੰਦੇ ਦੇ, ਮਹਾਰਾਜ ਨੂੰ ਵਾਧਾ ਦਵੇ। ਠੀਕ ਹੈ ਨਾ? ਸਹੀ ਆ।
ਲਿਖਾਈ ਕਰਾ ਦੇ, ਉਹ ਤਾਂ ਇਹ ਲਿਖਾਈ ਸੌ ਕਰਾ ਦਾ ਉੱਥੇ ਜਾੜਾ ਕੰਮ।
ਇਹ ਕਿੰਨੇ ਚ ਕਰਾਇਆ ਸੌਦਾ ਹੁਣ ਬਾਈ?
ਬਈ 7500 ਰੁਪਏ ਚ।
7500 ਰੁਪਏ ਚ ਹੋ ਗਿਆ ਬਈ ਸੌਦਾ।
ਲਿਖਾਈ
ਤੇ ਨਾਲ ਇੱਕ ਪਟੋਰਾ ਹੈਗਾ।
ਲਿਖਾਈ ਉਹਦੀ ਆ। ਬਾਈ ਜੀ, ਕਿਹੜਾ ਪਿੰਡ ਸੀ ਆਪਣਾ? ਠੀਕ ਆ ਜੀ। ਬਾਈ ਜੀ ਆਪਣਾ?
ਵੀਰੇ ਵਾਲਾ ਜੀ।
ਠੀਕ ਆ। ਲੈ ਵੀ ਦੋਸਤੋ।
ਵਧੀਆ ਵੇਗੀ ਬਈ ਤੇਰੀ।
ਆ ਬੱਚਾ ਬੱਚਾ ਨਾਲ।
7500 ਚ ਹੋ ਗਿਆ ਬਾਈ ਜੀ। ਨਹੀਂ ਯਾਰ, ਇਹ ਨਹੀਂ, ਦੂਜਾ।
ਨਹੀਂ, ਆ ਫ੍ਰੀ ਆ ਨਾਲ।
ਹਾਂ, ਛੋਟਾ ਬੱਚਾ ਬਾਈ। ਆ ਬੱਕਰੀ ਆ, 7500।
ਫੇਰ ਹੁੰਦਾ ਬਾਈ ਸੰਜੂ ਵਾਲਾ ਹੁੰਦਾ।
ਸੰਜੂ ਸੰਜੂ ਇਹਦਾ ਤਾਂ ਨਹੀਂ।
ਨਾਲ ਇਹ ਸੰਜੂ ਵਾਲਾ ਨਹੀਂ, ਪਰਚੀ ਵਾਲਾ ਇਹ।